ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਅਸੀਂ ਪਿੰਡ ਗੰਡੂਆ ਖੁਰਦ ਖੜ੍ਹੇ ਹਾਂ, ਬੁਢਲਾਡਾ ਬਲਾਕ ਅਤੇ ਜ਼ਿਲ੍ਹਾ ਮਾਨਸਾ ਹੈਗਾ। ਇੱਥੋਂ ਦੀ ਝਿੜੀ ਨੂੰ ਰਿਵਾਈਵਲ ਜਿਹੜੀ ਚੱਲ ਰਹੀ ਆ ਯੂਥ ਦੇ ਸਹਿਯੋਗ ਦੇ ਨਾਲ, ਤੇ ਪੰਚਾਇਤ ਸਾਡੇ ਨਾਲ ਖੜ੍ਹੀ ਆ, ਉਹਨਾਂ ਦੇ ਬੇਟੇ ਆ, ਇਹਨਾਂ ਦੀ ਮਾਤਾ ਜੀ ਸਰਪੰਚ ਆ। ਗੱਲ ਇੱਥੇ ਇਹ ਦੋ ਰੁੱਖ ਹੈਗੇ ਆ, ਮਤਲਬ ਇੱਕ ਤਾਂ ਵਣ, ਇੱਕ ਪੀਲੂ। ਮਤਲਬ ਜਿਹੜਾ ਵਣ ਹੈਗਾ ਉਹਦੇ ਪੱਤੇ ਲੰਬੇ ਹੁੰਦੇ ਆ, ਮਤਲਬ ਉਹਨੂੰ ਵੀ ਪੀਲਾਂ, ਜਿਹੜੇ ਫਲ ਲੱਗਦੇ ਉਹਨੂੰ ਪੀਲਾਂ ਕਹਿੰਦੇ ਆ। ਤੇ ਜਿਹੜੇ ਪੀਲੂ ਹੈਗਾ ਤਾਂ ਉਹ ਰੁੱਖ ਦੇ ਪੱਤੇ ਥੋੜ੍ਹੇ ਚਪਟੇ ਹੁੰਦੇ ਆ ਤੇ ਮਤਲਬ ਲੰਬੇ ਘੱਟ ਹੁੰਦੇ ਆ। ਤੇ ਜਿਹੜਾ ਜਦੋਂ ਤੁਸੀਂ ਦੂਰੋਂ ਦੇਖਦੇ ਹੋ ਇਹਨਾਂ ਦੋਨੋਂ ਦਰਖਤਾਂ ਨੂੰ, ਜਿਹੜਾ ਪੀਲੂ ਹੈਗਾ ਉਹ ਹਰੀ ਜ਼ਿਆਦਾ ਭਾ ਮਾਰਦਾ, ਮਤਲਬ ਐਜ਼ ਕੰਪੇਅਰ ਟੂ ਜਿਹੜਾ ਸਾਡੇ ਵਣ ਨੂੰ ਦੇਖੀਏ। ਇਹ ਲੋਕਾਂ ਨੂੰ ਆਮ ਜਿਹੜੇ ਇੱਥੇ ਜਦੋਂ ਯੂਥ ਨਾਲ ਗੱਲ ਹੋਈ, ਇਹਨਾਂ ਨੂੰ ਪਤਾ ਨਹੀਂ ਸੀਗਾ ਵੀ ਇਹ ਦੋਨੇ ਵੈਰਾਈਟੀਆਂ ਇੱਥੇ, ਇੱਕ salvadora oleoides ਕਰਕੇ ਹੈਗਾ, ਵਣ ਕਹਿੰਦੇ ਉਹਨੂੰ, ਤੇ salvadora persica ਜਿਹੜਾ ਹੈਗਾ ਉਹਨੂੰ ਪੀਲੂ ਕਹਿੰਦੇ ਆ, ਉਹਨੂੰ ਟੁੱਥਬਰਸ਼ ਟਰੀ ਵੀ ਬੋਲਦੇ ਆ। ਤੇ ਜਿਹੜੇ ਮੁਸਲਿਮ ਕਮਿਊਨਿਟੀ ਹੈਗੀ ਆ, ਮੁਸਲਿਮ ਲੋਕ ਹੈਗੇ ਆ, ਇਹ ਪੀਲੂ ਰੁੱਖ ਦੀ ਦਾਤਣ ਵੀ ਕਰਦੇ ਆ। ਮਤਲਬ ਤਾਂ ਉੱਥੇ ਮਤਲਬ ਨਮਾਜ਼ ਪੜ੍ਹਨ ਤੋਂ ਪਹਿਲਾਂ ਜਿਹੜੇ ਬਾਹਰਲੇ ਅਰਬ ਕੰਟਰੀਜ਼ ਹੈਗੇ, ਉੱਥੇ ਇਹਦੇ ਮਤਲਬ ਕਹਿੰਦਾ ਬਰੱਸ਼ ਕੀਤਾ, ਇਹਦੀ ਵਰਤਿਆ, ਦਾਤਣ ਵਾਸਤੇ ਵਰਤਿਆ ਜਾਂਦਾ ਹੈਗਾ। ਤੇ ਇਹ ਜਿਹੜੀਆਂ ਰੁੱਖ ਹੈਗੇ ਆ ਸਾਡੇ ਲੁਪਤ ਹੁੰਦੇ ਤੁਰੇ ਜਾ ਰਹੇ ਆ। ਇੱਥੋਂ ਜਿਹੜੀ ਇਹ ਝਿੜੀ ਹੈਗੀ ਹੈ, ਰਿਵਾਈਵਲ ਵਾਲਾ ਇੱਕ ਬਹੁਤ ਵੱਡੀ ਐਗਜ਼ਾਮਪਲ ਇਹਨਾਂ ਨੇ ਸੈੱਟ ਕੀਤੀ ਹੈ ਮੁੰਡਿਆਂ ਨੇ। ਹੋਰ ਵੀ ਬਹੁਤ ਸਾਰੇ ਜਗ੍ਹਾ ਤੇ ਅਸੀਂ ਪਹਾੜੀ ਕਿੱਕਰ ਨੂੰ ਕੱਢ ਕੇ, ਭਰੀ ਪਈ ਸੀ ਪਹਾੜੀ ਕਿੱਕਰ ਨਾਲ, ਉਹਨੂੰ ਕੱਢ ਕੇ ਦੇਸੀ ਰੁੱਖ ਲਾਏ ਜਾ ਰਿਹਾ। ਜਿਵੇਂ ਇਹਨਾਂ ਨੇ ਭਾਜੀ ਉਹਨਾਂ ਨੇ ਮੈਂਸ਼ਨ ਕੀਤਾ, ਸੁਖਵਿੰਦਰ ਜੀ ਨੇ, ਇੱਥੇ ਮਤਲਬ ਕਹਿੰਦਾ ਜੰਡ ਹੋ ਗਿਆ, ਫਲਾਹੀ ਹੋ ਗਈ, ਰੇਰੂ ਹੋ ਗਿਆ, ਰਹੂੜੇ ਹੋ ਗਏ, ਵਣ ਤੇ ਪੀਲੂ ਹੋਰ ਅਸੀਂ ਤਿਆਰ ਕਰ ਰਹੇ ਉਹ ਹੋ ਗਏ, ਮਲੇ ਬੇਰੀਆਂ ਹੋ ਗਈਆਂ, ਦੇਸੀ ਬੇਰੀਆਂ ਹੋ ਗਈਆਂ, ਇਹ ਸਾਰੇ ਜਿਹੜੇ ਇੱਥੇ ਲਿਆ ਕੇ ਲਾਵਾਂਗੇ ਆਪਾਂ। ਧੰਨਵਾਦ ਜੀ।